ਜਿਹੜੀ ਤਾਂ ਬੇਟੀ ਸਹੀ ਆ, ਉਹਨੂੰ ਤਾਂ ਨਾਲ ਲੈ ਗਈ ਜੀ, ਛੋਟੀ ਸੀਗੀ।
ਅੱਛਾ,
ਜਿਹੜੀ ਆ ਮੰਦਬੁੱਧੀ ਆ, ਇਹਨੂੰ ਛੱਡ ਗਈ।
ਰੱਬ ਜੰਮਿਆ ਘਰੇ ਤੇ ਜੰਮਣ ਵਾਲੀ ਛੱਡ ਕੇ ਤੁਰ ਗਈ। ਹੱਥ ਮਾਰੀ ਜਾਂਦੀ ਆ, ਅੱਖਾਂ ਦੀ ਲਾਈਟ ਵੀ ਜਾ ਚੁੱਕੀ ਆ, ਦਿਖਾਈ ਨਹੀਂ ਦਿੰਦਾ। ਮਾਂ ਵੀ ਛੱਡ ਕੇ ਜਾ ਚੁੱਕੀ ਆ, ਪਿਓ ਮੰਜੇ ਤੇ ਪਿਆ, ਹਿੱਲ ਵੀ ਨਹੀਂ ਸਕਦਾ। ਦਰਖਤ ਤੋਂ ਡਿੱਗ ਪਿਆ, ਰੀੜ੍ਹ ਦੀ ਹੱਡੀ ਟੁੱਟ ਗਈ, ਤਾਂ 4 ਸਾਲਾਂ ਤੋਂ ਮੰਜੇ ਤੇ ਪਿਆ ਹੁਣ।
ਇੱਥੇ ਆ ਕੇ ਤਾਂ ਬਚ ਗਿਆ, ਨਹੀਂ ਤਾਂ ਪੰਜਾਂ ਚਾਰਾਂ ਦਿਨਾਂ ਦਾ ਕੰਮ ਰਹਿ ਗਿਆ ਸੀ।
ਹੂੰ
ਮੁੜ ਕੇ ਦੂਜੇ ਕੰਮਾਂ 'ਚ ਵੜ ਗਈ, ਉਹ ਛੋਟੀ ਸੀਗੀ, ਉਹ ਲੈ ਕੇ ਭੱਜ ਗਈ, ਇਹਨੂੰ ਛੱਡ ਗਈ।
ਹੂੰ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆ ਇੱਕ ਪਰਿਵਾਰ ਆ ਵੀਰੇ, ਜਿਹਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਆ। ਵੀਰੇ ਦੇ ਆਪਾਂ ਘਰ ਵੀ ਦਿਖਾ ਰਹੇ ਤੁਹਾਨੂੰ। ਇੱਕ ਉਹਦੀ ਬੇਟੀ ਹੈ ਨਿੱਕੀ ਜਿਹੀ ਵਿਚਾਰੇ ਦੀ, ਤੇ ਵਿਚਾਰਾ ਲੱਕੜਾਂ ਲੈਣ ਗਿਆ ਸੀ ਤੇ ਦਰਖਤ ਤੋਂ ਡਿੱਗ ਪਿਆ। ਇੱਕ ਉਹਦੀ ਬੱਚੀ ਆ ਮਨ ਬੁੱਧੀ, ਜਿਸਦਾ ਮੰਨ ਲਾ ਵੀ ਇੱਕ ਬੱਚੀ ਹੈ ਜਿਸਦਾ ਮੰਨ ਲਾ ਵੀ ਵਿਚਾਰੀ ਦਾ ਤੁਰਨਾ ਫਿਰਨਾ ਵੀ ਮੰਨ ਲਾ ਔਖਾ, ਇਹਨੂੰ ਵੀ ਵਿਚਾਰੀ ਨੂੰ ਮਨ ਬੁੱਧੀ ਹੈ। ਤਾਂ ਬੇਟੀ ਵੇਖੋ ਮਨ ਬੁੱਧੀ ਹੈ ਵਿਚਾਰੀ ਇਹ ਵੀ। ਵੀ ਵੀਰ ਦੇ ਤੁਹਾਨੂੰ ਦੂਸਰੂ ਹੁਣ ਤਾਂ ਇਹਦੇ ਪੱਟੀਆਂ ਕੀਤੀਆਂ ਹੋਈਆਂ। ਇਹ ਵੀਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਤਾਂ ਇਹਦਾ ਵੀਰ ਦਾ ਘਰ ਆ ਬਾਈ, ਇਹਦਾ ਪਰਿਵਾਰ ਸੀਗਾ ਉਹ ਵੀ ਇਹਨੂੰ ਛੱਡ ਕੇ ਚਲਿਆ ਗਿਆ। ਇੱਕ ਬੇਟੀ ਹੈ, ਉਹ ਵੀ ਮਨ ਬੁੱਧੀ ਹੈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਕਿਹੜਾ ਪਿੰਡ ਆ ਬਾਈ ਦਾ? ਸਮਾਲਸਰ। ਵਾਹ ਵੀ ਵਾਹ, ਰਾਜਵੰਤ ਸਿੰਘ ਘੋਲੀਏ ਦੇ ਇਲਾਕੇ ਤੋਂ ਆਇਆ ਹੈ।
ਹਾਂਜੀ, ਸਮਾਪਤ ਬਾਈ।
ਠੀਕ ਹੈ ਵੀਰੇ, ਕਿੰਨੇ ਕੁ ਸਾਲਾਂ ਤੋਂ ਵੀਰਾ ਪਿਆ ਮੰਜੇ ਤੇ?
4 ਸਾਲ ਦੇ ਕਰੀਬ ਹੋ ਗਿਆ ਬਾਈ ਜੀ। ਆਹ
ਆ ਦੇਖੋ ਜੀ, ਪੈਰ ਦੇਖੋ ਵੀਰੇ ਦਾ।
ਦੂਜਾ ਪੈਰ ਵੀ ਆ ਬਾਈ ਜੀ,
ਓਏ ਹੋਏ ਹੋਏ।
ਸਾਰਾ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਆ ਬਾਈ ਜੀ।
ਕੀ ਕੰਮ ਕਰਦਾ ਸੀ ਇਹ?
ਸੀਰੀ ਲੱਗਿਆ ਸੀਗਾ ਬਾਈ ਜੀ, ਸੀਰੀ ਲੱਗਿਆ ਸੀਗਾ ਤੇ ਲੱਕੜਾਂ ਲੈਣ ਉੱਠ ਗਿਆ ਕਿਤੇ ਜੀ।
ਕਿਸੇ ਦੇ ਘਰੇ ਸਿਰੀ ਰਲਿਆ ਸੀ। ਹਾਂ,
ਗਰੀਬੀ ਜਮਾਂ ਡਾਊਨ ਘਰੋਂ ਆ ਜੀ, ਕਿਤੇ ਤਾਂ ਤੋਂ ਦਰਖਤ ਤੋਂ ਡਿੱਗ ਪਿਆ ਜੀ।
ਅੱਛਾ, ਨਹੀਂ ਲੱਕੜਾਂ ਘਰ ਵਾਸਤੇ ਲੈਣ ਗਿਆ ਸੀ ਜਾਂ?
ਦਰਖਤ ਤੋਂ ਘਰ ਨਹੀਂ, ਘਰ ਵਾਸਤੇ ਜੀ, ਆਪਦੇ ਘਰ ਵਾਸਤੇ ਜੀ।
ਅੱਛਾ,
ਤੇ ਉਹਦੇ ਕਰਕੇ ਢੂਹੀ ਤੇ ਸੱਟ ਵੱਜ ਗਈ ਜੀ।
ਹੂੰ।
ਜਿੰਨਾ ਕੁ ਪਿੰਡ ਨੇ ਜਾਂ ਕਲੱਬਾਂ ਨੇ ਜ਼ੋਰ ਲੱਗਿਆ ਦੀ ਮਦਦ ਕੀਤੀ ਜੀ।
ਧੰਨਵਾਦ ਬਾਈ, ਤੁਸੀਂ ਇੱਥੇ ਲੈ ਕੇ ਆਏ ਹੋ। ਨਾਲ ਪਰਿਵਾਰ ਚੋਂ ਕੌਣ ਆਇਆ?
ਇੱਕ ਤਾਂ ਉਹਦਾ ਬ੍ਰਦਰ ਆ ਜੀ ਵੱਡਾ ਜੀ, ਆ ਇਹਨਾਂ ਦੀ ਭਰਜਾਈ ਆ ਜੀ, ਤੇ ਆ ਇਹਦਾ ਬੱਚਾ ਜੀ, ਬੇਟੀ ਆ ਜੀ ਬਾਈ ਜੀ ਦੀ।
ਅੱਛਾ ਜੀ, ਹੋਰ? ਇਹਦੀ ਵੀਰ ਦੀ ਬੇਟੀ ਆ।
ਹਾਂ, ਮੈਂ ਬੇਟੀ ਆ ਜੀ।
ਠੀਕ ਆ, ਤੇ ਤੁਸੀਂ ਕੀ ਲੱਗਦੇ ਹੋ? ਭੈਣ। ਤੇ ਕੌਣ ਰੁਕੂਗਾ ਨਾਲ?
ਵੀਰ ਜੀ, ਸਾਡੇ ਤੋਂ ਰਿਹਾ ਨਹੀਂ ਜਾਣਾ, ਸਾਡੇ ਆਪਦੇ ਬੱਚੇ ਤਿੰਨ ਆ।
ਨਹੀਂ, ਪਹਿਲੇ ਥੋੜੇ ਕੁ ਦਿਨ ਦੇਖੋ, ਗੱਲ ਪਤਾ ਕੀ ਹੈ, ਬੱਚੇ ਦਾ ਵੀ ਜੀ ਨਹੀਂ ਲੱਗਣਾ, ਇੱਕਦਮ ਸਿੱਧਾ ਹੀ ਆ ਗਿਆ ਨਾ, ਮਨ ਨਹੀਂ ਲੱਗਣਾ। ਇਹਦੀਆਂ ਰਿਪੋਰਟਾਂ ਰਪਾਟਾਂ ਟੈਸਟ ਕਰਾਉਣੀਆਂ, ਇਲਾਜ ਸ਼ੁਰੂ ਹੋਣਾ, ਇਹਦਾ ਵੀ ਚਲੋ ਇੱਕਦਮ ਮਨ ਨਹੀਂ ਲੱਗਣਾ। 5-10 ਕੁ ਦਿਨ ਪਹਿਲਾਂ ਘਟਾ ਦਿਓ, ਬਾਹਲੇ ਨਾ ਘਟਾਓ। 10 ਕੁ ਦਿਨਾਂ 'ਚ ਚਲੋ ਬੱਚੀ ਨੂੰ ਵੀ ਅਸੀਂ ਸਾਂਭਣ ਜੋਗੇ ਹੋ ਜਾਂਗੇ, ਸਾਨੂੰ ਸੋਝੀ ਆ ਜਾਊਗੀ ਵੀ ਕਿਵੇਂ ਇਹਦੀ ਕੀ ਖਾਂਦੀ ਆ, ਕੀ ਪੀਂਦੀ, ਕਿਵੇਂ ਆ ਨਾ।
ਹਾਂਜੀ।
ਤੇ ਇਹਦਾ ਵੀ ਕੋਈ ਗੱਲ ਨਹੀਂ, ਅਸੀਂ ਤਾਂ ਹੀ ਬੁਲਾਇਆ ਤੁਹਾਨੂੰ
ਠੀਕ।
ਠੀਕ ਹੈ।
ਵੀ ਅਸੀਂ ਵੀ ਹਾਲਾਤ ਦੇਖ ਲਏ ਸੀ, ਸਾਨੂੰ ਪਤਾ ਕੋਈ ਨਾਲ ਰਹਿਣ ਵਾਲਾ ਹੈ ਨਹੀਂਗਾ। ਇਹਦੀ ਘਰ ਵਾਲੀ ਕਿੱਥੇ ਗਈ?
ਇਹਦੇ ਘਰਾਂ ਵਾਲੇ ਜੀ ਛੱਡ ਕੇ।
ਛੱਡ ਕੇ।
ਉਹ ਤਾਂ ਛੱਡ ਕੇ ਹੀ ਚਲੀ ਗਈ, ਪਤਾ ਨਹੀਂ ਕਿੱਥੇ ਗਈ ਜੀ। ਦੋ ਬੇਟੀਆਂ ਸੀਗੀਆਂ ਜੀ, ਜਿਹੜੀ ਤਾਂ ਬੇਟੀ ਸਹੀ ਆ ਉਹਨੂੰ ਤਾਂ ਨਾਲ ਲੈ ਗਈ ਜੀ,
ਇੱਕ ਸਾਡੇ ਕੋਲੇ ਛੱਡ।
ਅੱਛਾ
ਛੋਟੀ ਸੀਗੀ। ਜਿਹੜੀ ਆ ਮੰਦਬੁੱਧੀ ਆ, ਇਹਨੂੰ ਛੱਡ ਗਈ ਜੀ।
ਇਹ ਬਿਨ ਬੁੱਧੀ ਵਿਚਾਰੀ।
ਅੱਛਾ, ਇਹਦਾ ਬੱਚੀ ਨੂੰ ਦੀਂਦਾ ਨਹੀਂ?
ਇਹ ਆਪ ਦੀ ਇਹ ਦੀਂਦਾ ਨਹੀਂ, ਅੱਖਾਂ ਤੋਂ ਨਹੀਂ ਦੀਂਦਾ ਜੀ।
ਹਾਂਜੀ, ਇਹਨਾਂ ਘੱਟ ਦੀਦਾ ਜੀ, ਇੱਕ ਇਹ ਸੈਰੀ ਥੱਲੇ ਮਾਰੀ ਜਾਂਦੇ ਰਹਿੰਦੇ ਆ।
ਓਏ ਕੀ ਨਾਂ ਇਹਦਾ?
ਲਵਜੋਤ ਆ ਜੀ।
ਨਵਜੋਤ। ਓਏ ਨਵਜੋਤ, ਓਏ ਨਵਜੋਤ, ਓਏ ਕਿਵੇਂ ਆ, ਓਏ ਕਿਵੇਂ ਆ ਨਵਜੋਤ? ਹਾਂ,
ਬਾਈ ਜੀ।
ਰੱਬ ਜੰਮਿਆ ਘਰੇ ਤੇ ਜੰਮਣ ਵਾਲੀ ਛੱਡ ਕੇ ਤੁਰ ਗਈ। ਰੱਬ ਕਰਮਾਂ ਭਾਗਾਂ ਵਾਲਿਆਂ ਦੇ ਘਰਾਂ 'ਚ ਜੰਮਦਾ, ਪਰ ਅੱਧਿਓਂ ਵੱਧ ਤਾਂ ਇਹੋ ਜਿਹੇ ਨੇ ਰੱਬ ਨੂੰ ਜੰਮਣ ਤੋਂ ਬਾਅਦ ਉਹਦੇ ਘਰ 'ਚ ਉਹਨੂੰ ਪੱਥਰ ਸਮਝੀ ਜਾਂਦੇ ਆ ਵੀ ਸਾਡੇ ਘਰੇ ਪੱਥਰ ਜੰਮ ਪਿਆ, ਸਾਡੇ ਤੇ ਬੋਝ ਪੈ ਗਿਆ, ਸਾਡੇ ਤੇ ਰੱਬ ਨੇ ਪਤਾ ਨਹੀਂ ਕਿਹੜੇ ਕਰਮਾਂ ਦਾ ਸਾਨੂੰ ਦੋਸ਼ ਸੀਗਾ, ਸਾਨੂੰ ਸਜ਼ਾ ਦਿੱਤੀ, ਇਹੋ ਜਿਹਾ ਬੱਚਾ ਦੇਤਾ। ਅੱਜ ਦਾ ਇਨਸਾਨ ਇੰਨਾ ਕਰਪਟ ਹੋ ਗਿਆ, ਇੰਨਾ ਲਿਪਤ ਹੋ ਗਿਆ ਵੀ ਉਹਨੂੰ ਘਰ ਦੇ ਵਿੱਚ ਰੱਬ ਜੰਮੇ ਦੀ ਵੀ ਸੋਝੀ ਨਹੀਂ ਵੀ ਮੇਰੇ ਘਰੇ ਰੱਬ ਜੰਮ ਪਿਆ। ਘਰੇ ਮੰਜੇ ਤੇ ਪਿਆ 4 ਸਾਲਾਂ ਤੋਂ, ਰੀੜ੍ਹ ਦੀ ਹੱਡੀ ਟੁੱਟ ਗਈ। ਸਮਾਲਸਰ ਪਿੰਡ ਆ, ਮੋਗਾ ਜ਼ਿਲ੍ਹਾ। ਤੇ gurpreet singh ਦੇ ਸਿਰਹਾਣੇ ਆ ਬੈਠੀ ਕੁੜੀ, ਬਸ ਐਂ ਹੱਥ ਮਾਰੀ ਜਾਂਦੀ ਆ, ਅੱਖਾਂ ਦੀ ਲਾਈਟ ਵੀ ਜਾ ਚੁੱਕੀ ਆ, ਦਿਖਾਈ ਨਹੀਂ ਦਿੰਦਾ। ਮਾਂ ਵੀ ਛੱਡ ਕੇ ਜਾ ਚੁੱਕੀ ਆ, ਪਿਓ ਮੰਜੇ ਤੇ ਪਿਆ ਹਿੱਲ ਵੀ ਨਹੀਂ ਸਕਦਾ। ਪਿਓ ਮੰਜੇ ਤੇ ਪਿਆ, ਰੀੜ੍ਹ ਦੀ ਹੱਡੀ ਟੁੱਟ ਗਈ, ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ, ਐਡੇ ਐਡੇ ਜ਼ਖਮ ਆ ਢੂਈ ਦੇ ਉੱਤੇ, ਤੁਹਾਨੂੰ ਦਿਖਾ ਵੀ ਨਹੀਂ ਸਕਦੇ ਅਸੀਂ। ਸਾਰਾ ਟਾਈਮ ਖੂਨ ਸਿੰਮੀ ਜਾਂਦਾ, ਹੱਥ ਜੋੜੀ ਪਿਆ ਗੁਰਭੇਜ, ਰੱਬ ਦੀਆਂ ਲਿਖੀਆਂ ਨੂੰ ਮੰਨੀ ਬੈਠਾ। ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਵੀ ਜਿਹੜਾ ਚੰਗਾ ਭਲਾ ਸੀਰੀ ਰਲਦਾ ਸੀ, ਲੋਕਾਂ ਦੇ ਘਰੇ ਕੰਮ ਕਰਦਾ ਨਹੀਂ ਸੀ ਥੱਕਦਾ, ਘਰ ਵਾਸਤੇ ਲੱਕੜਾਂ ਲੈਣ ਗਿਆ, ਦਰਖਤ ਤੋਂ ਡਿੱਗ ਪਿਆ, ਰੀੜ੍ਹ ਦੀ ਹੱਡੀ ਟੁੱਟ ਗਈ, ਤਾਂ 4 ਸਾਲਾਂ ਤੋਂ ਮੰਜੇ ਤੇ ਪਿਆ। ਹੁਣ ਕਮਾਈ ਦਾ ਕੋਈ ਸਾਧਨ ਨਹੀਂ, ਇਹੀ ਕਮਾਉਂਦਾ ਸੀ ਤਾਂ ਹੀ ਰੋਟੀ ਖਾਂਦੇ ਸੀਗੇ। ਜਦੋਂ ਘਰ ਵਾਲੀ ਨੂੰ ਪਤਾ ਲੱਗਿਆ ਵੀ ਸਿਰ ਦਾ ਸਾਈਂ ਤਾਂ ਡਿੱਗ ਪਿਆ, ਮੰਜੇ ਤੇ ਪੈ ਗਿਆ, ਕਿੰਨਾ ਕੁ ਟਾਈਮ ਬਾਅਦ ਛੱਡ ਕੇ ਚਲੇ ਗਈ ਉਹ?
ਉਹ ਡੈਡੀ ਕੋਲ।
ਜੀ ਐਂ 5-6 ਸਾਲ ਤਾਂ ਉਹਨਾਂ ਨੇ ਵਧੀਆ ਸਾਂਭਿਆ ਸੀ, ਹੁਣ ਉਹਨੂੰ 3 ਮਹੀਨੇ
3 ਕੁ ਮਹੀਨੇ ਹੋ ਗਏ।
ਨਹੀਂ, ਇਹਨੂੰ ਕਿੰਨੇ ਸਾਲ ਹੋ ਗਏ ਮੰਜੇ ਤੇ ਪਏ ਨੂੰ?
ਇਹਨੂੰ 4 ਸਾਲ ਹੋ ਗਏ।
4 ਸਾਲ।
4 ਸਾਲ ਵਧੀਆ ਇਹਦੇ ਨਾਲ ਰਹੇ ਆ ਕਿ 5-6 ਸਾਲ ਰਹੇ ਆ ਸਾਡੇ।
4 ਕੁ ਸਾਲ ਹੋ ਗਏ ਜੀ, 4-5 ਮਹੀਨੇ ਹੋ ਗਏ ਆ।
ਅੱਛਾ, ਹੁਣ ਹੀ ਗਈ ਆ।
ਉਹ ਹੋਣ ਹੀ ਗਈ ਆ ਜੀ, ਉਹ ਤਾਂ ਜਮਾ ਫਿਰ ਖਤਮ ਹੀ ਕਰ ਗਈ ਜੀ। ਇਹ ਆਪ ਕੰਮ ਕਰਦੇ, ਨਰਮਾ ਨੂਰਮਾ ਚੁਗਣ ਜਾਂਦੇ ਆ, ਇਕੱਲਾ ਹੀ ਹੁੰਦਾ ਸੀਗਾ ਘਰੇ। ਫਿਰ ਇਹਨਾਂ ਨੂੰ ਬੁਲਾਇਆ, ਹਾਲਾਤ ਬਾਹਲੇ ਮਾੜੇ ਸੀ, ਮੂਲੋਂ ਹੀ ਜ਼ਿਆਦਾ ਜੀ। ਕੋਲੇ ਖੜ ਵੀ ਨਹੀਂ ਹੁੰਦਾ ਸੀਗਾ ਜੀ,
ਲਾਓ ਮੰਜਾ ਥੱਲੇ ਕਾਕਾ।
ਲਾਓ ਮੰਜਾ ਇੱਧਰ ਨੂੰ।
ਕੋਲੇ ਖੜ ਵੀ ਨਹੀਂ ਹੁੰਦਾ ਸੀਗਾ ਜੀ,
ਜ਼ਖਮ ਇੰਨੇ ਸੀ ਜ਼ਿਆਦਾ ਪਿੱਛੇ,
ਖੜਾ ਨਹੀਂ, ਮੂਲੋਂ ਜ਼ਿਆਦਾ ਮੰਦਾ ਹਾਲ ਸਰ ਸੀ।
ਯਾਨੀ ਕਿ ਜਦ ਤੱਕ ਉਹ ਪਹਿਲਾਂ ਰਹੀ ਆ ਉਦੋਂ ਤੱਕ ਉਹ ਸਾਂਭਦੀ ਰਹੀ ਆ।
ਬਸ ਸਾਂਭਦੀ ਵੀ ਕੀ, ਮਾੜਾ ਮੋਟਾ ਹੀ ਕਰਦੇ ਸੀਗੇ ਜੀ।
ਆ ਚਲੋ ਫੇਰ ਵੀ ਦੇਖੋ ਵੀਰੇ, ਰੀੜ੍ਹ ਦੀ ਹੱਡੀ ਟੁੱਟੀ ਵਾਲੇ ਬੰਦੇ ਦੇ ਨਾ 4 ਸਾਲ ਲੰਘ ਗਏ ਆ ਜਿਹੜੇ, ਨਹੀਂ ਤਾਂ ਉਦੋਂ ਹੀ ਗਲ ਜਾਣਾ ਸੀ ਇਹਨੇ।
ਹਾਂਜੀ ਹਾਂਜੀ।
ਤੇ ਕਿਤੇ ਨਾ ਕਿਤੇ ਚਲੋ
ਇਹ ਵੀ ਸਾਨੂੰ 4-5 ਕੁ ਮਹੀਨੇ ਦਾ ਪਤਾ ਲੱਗਿਆ ਜੀ, ਉਦੋਂ ਦੀ ਕੋਸ਼ਿਸ਼ ਕਰੀ, ਸੰਪਰਕ ਕਰੀ ਜਾਂਦੇ ਤੁਹਾਡੇ ਨਾਲ ਜੀ, ਤੇ ਸਾਨੂੰ ਫਿਰ ਹੁਣ ਜਾ ਕੇ।
ਜੀ। ਸਾਨੂੰ ਵੀਰੇ ਪਹਿਲਾਂ ਵੀ ਫੋਨ ਆਇਆ ਸੀ, ਸਾਡੀ ਪਹਿਲਾਂ ਵੀ ਗੱਲ ਹੋਈ ਸੀ, ਰਾਜਵੰਤ ਨਾਲ ਵੀ ਗੱਲ ਹੋਈ ਸੀ।
ਹਾਂਜੀ ਹਾਂਜੀ।
ਸਾਡੇ ਕੋਲੇ ਵੀਰੇ ਬਹੁਤ ਸਾਰੇ ਇਦਾਂ ਦੇ ਕੇਸ ਆਉਂਦੇ ਨੇ ਜਿਹੜੇ ਪਰਿਵਾਰਾਂ 'ਚ ਵੀ ਲੋਕ ਮਨਾ ਕਰ ਦਿੰਦੇ ਸਾਂਭਣ ਤੋਂ ਵੀ ਸਾਡੇ ਤਾਂ ਵੱਸ ਦੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਸ ਦੀ ਗੱਲ ਨਹੀਂ। ਹਾਂਜੀ
ਤੇ ਪਰ ਸਾਨੂੰ ਐ ਹੁੰਦਾ ਵੀ ਜਿਹਦਾ ਸਰਦਾ ਘੱਟੋ ਘੱਟ ਉਹ ਤਾਂ ਸਾਰੇ, ਜਿਹਦਾ ਨਹੀਂ ਹੱਲ ਕੋਈ ਉਹਦਾ ਤਾਂ ਹੱਲ ਕਰਨਾ ਹੀ ਆ।
ਹਾਂਜੀ। ਹਾਂਜੀ
ਫਿਰ ਅਸੀਂ ਰਾਜਵੰਤ ਨਾਲ ਵੀ ਗੱਲ ਕੀਤੀ, ਫਿਰ ਉਹਨੇ ਵੀ ਸਾਨੂੰ ਵੈਰੀਫਾਈ ਕਰਕੇ ਦੱਸਿਆ ਵੀ ਲੋੜਵੰਦ ਆ ਪਰਿਵਾਰ।
ਹਾਂਜੀ। ਹਾਂਜੀ।
ਆਹੋ, ਡੈਡੀ ਡੈਡੀ, ਆਹੋ ਡੈਡੀ ਕੋਲੇ ਕਰੀ
ਤੇ ਵੀ
ਦੇ ਦੇ।
ਡੈਡੀ।
ਬਾਕੀ ਇਸ ਤੋਂ ਵੱਧ ਹੋਰ ਲੋੜਵੰਦ ਕੀ ਹੋਊ। ਗੁਰਭੇਜ ਸਿੰਘ ਮੰਜੇ ਤੇ ਪਿਆ, ਥੱਲੇ ਵਾਲਾ ਹਿੱਸਾ ਡੈਡ ਆ, ਜ਼ਖਮਾਂ ਨਾਲ ਭਰਿਆ ਪਿਆ, ਤੇ ਸਿਰਹਾਣੇ ਬੈਠੀ ਧੀ ਧਿਆਣੀ ਡੈਡੀ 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 ਕਰੀ ਜਾਂਦੀ ਆ।
ਘਰੇ ਹੀ ਪੱਟੀਆਂ ਪੁੱਟੀਆਂ ਕਰ ਦਿੰਦੇ ਸੀ ਘਰੇ ਲਿਆ ਲਿਆ ਕੇ, ਫਿਰ ਵੀ ਤੇ ਮੰਨ ਲਾ ਨਾ ਜਦੋਂ ਇਹ ਥੱਲੇ ਬਾਹਲਾ ਹੋ ਜਾਂਦਾ ਸੀਗਾ, ਰਗੜਾ ਰੁਗੜਾ ਜਾਂਦਾ, ਚੱਕ ਚੱਲ ਕਰਦੇ ਸੀ, ਬਾਹਲਾ ਹੋ ਜਾਂਦਾ ਉਹਨਾਂ ਹੀ ਫੇਰ ਹੋ ਜਾਂਦਾ ਸੀ।
ਉਹ
ਫਿਰ ਕੀੜੇ ਵੀ ਪੈ ਜਾਂਦੇ ਸੀ ਜੀ ਇਹਦੇ ਜ਼ਖਮ ਜ਼ਿਆਦਾ ਮੁਸ਼ਕ ਕਰਨ ਨਾ ਕੀੜੇ ਪੈ ਜਾਂਦੇ ਸੀ, ਉਹਦੇ ਕਰਕੇ ਫਿਰ ਐ ਤੁਰੇ ਫਿਰ ਝਾੜਦੇ ਹੁੰਦੇ ਸੀ।
ਦਵਾਈ ਦਵਾਈ ਸੀ ਉਦੋਂ।
ਦਵਾਈ ਦਵਾਤੀ ਸੀ, ਹੁਣ ਤਾਂ ਸਾਫ਼ ਆ ਹੁਣ ਤਾਂ।
ਛੋਟੇ ਵੀਰ, ਕੋਈ ਨਸ਼ਾ ਤਾਂ ਨਹੀਂ ਕਰਦਾ?
ਹਾਂਜੀ।
ਕੋਈ ਤਮਾਕੂ ਤਮੂਕੂ?
ਹਾਂਜੀ, ਨਾ ਨਾ ਨਾ, ਤੁਹਾਡੇ ਕੋਲੇ ਰਹਿਣਾ ਹੀ ਆ, ਤੁਹਾਨੂੰ ਲੱਗ ਨਹੀਂ ਪਤਾ ਕਿ ਤੁਸੀਂ ਕੋਲੇ ਕੋਲੇ ਫਿਰਦੇ ਰਹੋਗੇ।
ਹੂੰ
ਇਹ ਤਾਂ ਮੈਂ ਕਤੇ ਇੱਧਰਲੀ ਪਸਲੀ ਆ, ਕੁੜੀ ਨਾਲ ਪੈਂਦੀ ਰਹੀ ਆ।
ਹੂੰ ਹੂੰ
ਇਹਦੇ ਚ ਨਾ ਪਸਲੀ ਚ ਦਰਦ ਹੋਈ ਜਾਂਦਾ ਹਿੱਲ ਹਿੱਲ ਕੇ। ਤੇ ਇੱਕ ਇੱਧਰਲੇ ਪਾਸੇ ਆ ਥੱਲੇ, ਇੱਕ ਤਾਂ ਨਾ ਇੱਧਰਲੀ ਪਸਲੀ ਆਵੇ, ਇਹ ਹਿੱਲੀ ਪਈ ਆ।
ਹੂੰ ਹੂੰ। ਇਹ ਕਾਹਦੇ ਨਾਲ ਲੱਗੀ?
ਇਹ ਆ ਕੁੜੀ ਨੇ ਪਾਉਂਦਾ ਰਿਹਾ ਨਾ ਮੈਂ ਨਾਲ। ਇਹ ਹਾਂ, ਇਹ ਕਿਸੇ ਨਾਲ ਪੈਂਦੀ ਨਹੀਂ ਸੀਗੀ, ਇਹਨੂੰ ਚੱਕਦਾ ਚੁੱਕਦਾ ਰਿਹਾ, ਇਹ ਲੱਤਾਂ ਲੁੱਤਾਂ ਮਾਰਦੀ ਰਹੀ।
ਅੱਛਾ, ਕੁੜੀ ਨਾਲ ਪੈਂਦੀ ਹੈ। ਹੂੰ ਹੂੰ
ਹੁਣ ਇੱਧਰਲੇ ਮਗਰਲੇ ਪਾਸੇ ਆ ਹੁਣ, ਉਹ ਤਾਂ
ਇਹ ਜਦੋਂ ਐਂ ਮਾਰਦੀ ਨਾ ਲੱਤਾਂ ਮਾਰਦੀ ਹੁੰਦੀ ਜ਼ੋਰ
ਹੂੰ
ਪਤਾ ਨਹੀਂ ਪਲੇਟ ਆ ਕਿ ਪਸਲੀ ਕਾ ਪਸਲੀ ਆ ਕਿ ਕੀ ਆ, ਹੁਣ ਉਹਦੇ ਵੱਲੋਂ ਜਮਾਂ ਹੀ ਨਹੀਂ ਸਾਹ ਆਉਂਦਾ।
ਹੂੰ।
ਕੋਈ ਨਾ ਗੁਰਭੇਜ ਸਿੰਘ, waheguru ਕਰਨਗੇ ਕਿਰਪਾ, ਕੋਈ ਨਾ।
ਹੁਣ ਤਾਂ ਤੁਹਾਡੇ ਸਿਰ ਤੇ ਆ, ਹੁਣ ਨਹੀਂ ਕੁਛ ਹੁੰਦਾ,
ਅਸੀਂ ਤੇਰੇ ਨਾਲ ਆ, ਆਪਾਂ ਇੱਥੇ ਇਲਾਜ ਵੀ ਕਰਾਂਗੇ, ਤੇਰੀ ਸੰਭਾਲ ਵੀ ਕਰਾਂਗੇ ਤੇ ਇਹਦਾ ਵੀ ਕਰਾਂਗੇ ਨਾਲ, waheguru ਮੇਰੇ ਕਿਰਪਾ ਕਰਨ।
ਹੁਣ ਨਹੀਂ ਕੁਛ ਹੁੰਦਾ। ਕੋਈ ਨਹੀਂ ਜੀ, ਤੁਹਾਡੀ ਬਹੁਤ ਮਿਹਰਬਾਨੀ। ਇੱਥੇ ਆ ਕੇ ਤਾਂ ਬਚ ਗਿਆ, ਨਹੀਂ ਤਾਂ 5-4 ਦਿਨਾਂ ਦਾ ਕੰਮ ਰਹਿ ਗਿਆ ਸੀ।
ਨਹੀਂ ਨਹੀਂ, ਕੋਈ ਨਾ, ਮਹਾਰਾਜ ਕਰਨਗੇ ਕਿਰਪਾ ਸੱਚੇ ਪਾਤਸ਼ਾਹ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਕੱਲ੍ਹ ਇਸ ਤਰਜ਼ ਤੇ ਦੁਨੀਆ ਜ਼ਿਆਦਾਤਰ
ਹਾਂ ਹਾਂ
ਆਪਣੀ ਜ਼ਿੰਦਗੀ ਦੇ ਸਫ਼ਰ ਤੇ ਅੱਗੇ ਤੁਰੀ ਜਾਂਦੀ ਆ, ਕੋਈ ਫਰਕ ਨਹੀਂ ਪੈਂਦਾ।
ਹਾਂ
ਗੁਰਭੇਜ ਸਿੰਘ ਵੀ ਇੱਕ ਚੰਗਾ ਕਮਾਊ ਪੁੱਤ ਸੀ, ਚੰਗਾ ਕਮਾਊ ਬਾਪ ਵੀ ਸੀ, ਆਪਣੇ ਬੱਚਿਆਂ ਵਾਸਤੇ ਬੜੇ ਸੁਪਨੇ ਸੀ।
ਹਾਂ ਹਾਂ
ਦੂਜੀ ਧੀ ਇਹ ਤੋਂ ਵੱਡੀ ਹੈ?
ਹਾਂ, ਇਹ ਵੱਡੀ ਹੈ।
ਉਹ ਇਹ ਤੋਂ ਛੋਟੀ ਸੀ।
ਇਹ ਨਾ ਜਦੋਂ ਤੁਰਿਆ ਫਿਰਦਾ ਸੀਗਾ ਉਹ ਉਦੋਂ ਦੀ ਸੀ, ਉਹ ਮੁੜ ਕੇ ਦੂਜੇ ਕੰਮਾਂ 'ਚ ਵੜ ਗਈ। ਉਹ ਛੋਟੀ ਸੀਗੀ, ਉਹ ਲੈ ਕੇ ਭੱਜ ਗਈ, ਇਹਨੂੰ ਛੱਡ ਗਈ। ਹਾਂਜੀ
ਇਹ ਤੇਰੇ ਸੱਟ ਲੱਗਣ ਤੋਂ ਪਹਿਲਾਂ ਜੰਮੀ ਸੀ?
ਹਾਂਜੀ, ਇਹ ਪਹਿਲਾਂ। ਹਾਂਜੀ,
ਹਾਂਜੀ, ਇਹ ਪਈ।
ਉਹ ਸੱਟ ਲੱਗਣ ਤੋਂ ਬਾਅਦ ਜੰਮੀ।
ਉਹ ਬਾਅਦ 'ਚ। ਹਾਂਜੀ, ਸਿੱਧੀ ਗੱਲ, ਆਪਾਂ ਝੂਠ ਕਾਹਦੇ ਤੇ ਮਾਰਨਾ।
ਠੀਕ ਆ।
ਹਾਂਜੀ, ਹੁਣ ਲੈ ਗਈ ਆ ਤੇ
ਇਹ ਜਦੋਂ ਠੀਕ ਸੀ ਬਹੁਤ ਜ਼ਿਆਦਾ ਮਤਲਬ ਪੋਜ਼ੀਟਿਵ ਬੰਦਾ ਸੀਗਾ ਜੀ ਇਹ।
ਹੂੰ
ਅਸੀਂ ਇਹ ਬੱਚੀ ਨੂੰ ਲੈ ਕੇ ਗਏ ਚੰਡੀਗੜ੍ਹ ਵਾਲਾ ਹਸਪਤਾਲ ਆ, ਉੱਥੇ ਕੋਟਕਪੂਰੇ ਹੀ ਮੈਂ ਨਾਲ ਗਿਆ ਸੀ ਇਹਨਾਂ ਦੇ।
ਇਹਨਾਂ ਮੁੰਡਿਆਂ ਕੋਲ ਕੰਮ ਕਰਦਾ ਰਿਹਾ। ਹਾਂ
ਹੂੰ
ਇਹਦਾ ਸਿਰ ਦਾ ਸ਼ੂਗਰ ਘੱਟ ਆਈ ਉਹਦੇ ਡਾਕਟਰ ਕਹਿੰਦੇ।
ਹੂੰ
ਉਦੋਂ ਬਾਅਦ 'ਚ ਡਿੱਗ ਪਿਆ। ਪਹਿਲਾਂ ਹੀ ਦਵਾਈ ਦਵਾਉਂਦੇ ਰਹੇ ਗੁੜੀਆ ਨੂੰ, ਇਹ ਨਾਲ ਜਾਂਦਾ ਹੁੰਦਾ ਸੀਗਾ, ਵਧੀਆ ਕੰਮ ਕਰਦਾ ਸੀ ਇਹ।
ਹਾਂ
ਉਦੋਂ ਬਾਅਦ 'ਚ ਜਦੋਂ ਡਿੱਗ ਪਿਆ, ਉਦੋਂ ਬਾਅਦ 'ਚ ਇਹਦੀ ਵਿਚਾਰੀ ਦੀ ਦਵਾਈ ਵੀ ਛੁੱਟ ਗਈ। ਸਿਰ ਦਾ ਕਹਿੰਦੇ ਸ਼ੂਗਰ ਘੱਟ ਡਾਕਟਰ ਕਹਿੰਦੇ ਸ਼ੂਗਰ।
ਹੂੰ।
ਹਾਂ
ਬਸ ਨਹੀਂ ਕਰੀ ਜਾਂਦੇ।
ਹਾਂ
ਪਹਿਲਾਂ ਤੁਹਾਡਾ ਬਹੁਤ ਧੰਨਵਾਦ ਆ ਬਾਈ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਤੇ ਅੱਜ ਇੱਥੇ ਤੱਕ ਤੁਸੀਂ ਲੈ ਆਏ ਹੋ ਇਸ ਵੀਰ ਨੂੰ। ਅਗਲਾ ਸਫ਼ਰ ਮਹਾਰਾਜ ਕਿਰਪਾ ਕਰਨ ਇੱਥੇ supneya da ghar 'ਚ ਰਹਿ ਕੇ ਵੀਰ ਬਤੀਤ ਕਰ ਸਕੇ। ਸਮਾਂ ਸਮਾਂ ਸਮਰਾਥਾ ਬਾਈ, ਪਤਾ ਨਹੀਂ ਕਿਹਦਾ ਕਦੋਂ ਕਿੱਥੇ ਕਿਵੇਂ, ਆਪਣਾ ਨਹੀਂ ਪਤਾ ਚੰਗੇ ਭਲਿਆਂ ਦਾ, ਇਹਨੇ ਕਿਹੜਾ ਸੋਚਿਆ ਸੀ ਕਦੇ ਇਦਾਂ।
ਨਹੀਂ, ਹਾਂ
waheguru ਕਿਰਪਾ ਕਰਨ ਇਹ ਲੰਬਾ ਜੀਵਨ ਬਤੀਤ ਕਰੇ। ਇਸ ਤੋਂ ਵੀ ਮਾੜੇ ਬੰਦੇ ਸਾਡੇ ਕੋਲੇ ਹਾਲਾਤ 'ਚ ਆਏ ਸੀ ਜਿਹੜੇ ਠੀਕ ਤੰਦਰੁਸਤ ਬੈਠੇ ਆ ਵਧੀਆ। ਥੱਲੇ ਵਾਲਾ ਹਿੱਸਾ ਤਾਂ ਚੱਲ ਨਹੀਂ ਸਕਦਾ ਕਦੇ, ਕਿਉਂਕਿ ਰੀੜ੍ਹ ਦੀ ਹੱਡੀ ਜਦੋਂ ਟੁੱਟ ਜਾਂਦੀ ਹੈ ਡੈੱਡ ਹੋ ਜਾਂਦਾ ਥੱਲੇ ਵਾਲਾ ਹਿੱਸਾ। ਪਰ ਇਹਦੀਆਂ ਬਾਹਾਂ 'ਚ ਇੰਨੀ ਕੁ ਜਾਨ ਪੈ ਜਾਵੇ ਵੀ ਇਹ ਆਪਣੇ ਵਾਲੇ ਹਿੱਸੇ ਨੂੰ ਥੱਲੇ ਵਾਲੇ ਨੂੰ ਵੀ ਚੱਕ ਕੇ ਵੀਲ ਚੇਅਰ ਤੇ ਕੁਰਸੀ ਤੇ ਬਿਠਾ ਸਕੇ, ਚੱਲ ਸਕੇ ਮਾੜਾ ਮੋਟਾ ਵੀਲ ਚੇਅਰ ਨਾਲ।
ਚੱਕ ਲੈ। ਹਾਂਜੀ,
ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਬਾਕੀ ਆ ਧੀ ਰਾਣੀ ਦੀ ਪ੍ਰਭਜੋਤ ਕੌਰ ਦਾ ਵੀ ਅਸੀਂ ਧਿਆਨ ਰੱਖਣ ਦਾ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਵੀ ਸਾਡੇ ਘਰ ਦੀ ਧੀ ਆ ਹੁਣ ਇਹ ਅੱਜ ਤੋਂ ਬਾਅਦ।
ਠੀਕ ਆ ਬਾਈ, ਧੰਨਵਾਦ ਬਾਈ।
ਧੰਨਵਾਦ।
ਤੇ
ਹਾਂ ਪੁੱਤ।
ਬਾਕੀ ਸੰਗਤ ਨੂੰ ਵੀ ਬੇਨਤੀ ਆ, ਤੁਹਾਡੇ ਆਸ-ਪਾਸ ਹੀ ਰਹਿੰਦੇ ਹੁੰਦੇ ਨੇ ਇਸ ਤਰ੍ਹਾਂ ਦੇ ਲੋਕ। ਇੰਨਾ ਦਰਦ, ਇੰਨੀ ਤਕਲੀਫ ਝੱਲਣ ਦੀ
ਹਾਂ
ਜਿਹੜੀ ਵੀਰ ਨੇ ਆਪਣੇ ਸਰੀਰ ਦੇ ਨਾਲ ਆ, ਤੁਸੀਂ ਦੇਖੋ ਕੀ ਹਾਲਾਤ ਬਣ ਗਏ ਆ।
ਹਾਂ
ਵੀ ਜੇ ਆਪਾਂ ਉੱਥੇ ਰਿਸ਼ਤੇ ਨਾਤਿਆਂ ਨੂੰ ਅੱਗੇ ਰੱਖ ਕੇ ਮਦਦ ਕਰੀਏ ਤਾਂ ਕਿਸੇ ਬੰਦੇ ਦੇ ਹਾਲਾਤ ਇਦਾਂ ਦੇ ਬਣਨ। ਹੁਣ ਇਹਦੇ ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਫੁੱਫੜ, ਕਿੱਡਾ ਵੱਡਾ ਰਿਸ਼ਤੇਦਾਰੀਆਂ ਦਾ ਸਾਰੀਆਂ ਦਾ ਇੱਕ ਕੁਨਬਾ ਹੁੰਦਾ ਵਾ।
ਘਰ ਵਾਲੀ ਖੁਦ ਛੱਡ ਕੇ ਤੁਰ ਗਈ, ਸਭ ਤੋਂ ਨੇੜੇ ਦਾ ਰਿਸ਼ਤਾ, ਜੀਵਨ ਸਾਥਣ। ਮਤਲਬ ਵਕਤ ਪਏ ਤੋਂ ਕੋਈ ਰਿਸ਼ਤਾ ਨਹੀਂ ਖੜਦਾ ਫਿਰ। ਧੰਨਵਾਦ ਆ ਜਿਹੜੇ ਖੜੇ ਨੇ ਚਾਰ, ਸ਼ੁਕਰ ਆ ਇਹਨਾਂ ਦਾ ਜਿਹੜੇ ਅੱਜ ਵੀ ਨਾਲ ਆ ਗਏ ਆ। ਨਹੀਂ ਤਾਂ ਜ਼ਿਆਦਾਤਰ ਕੇਸਾਂ ਦੇ ਵਿੱਚ ਦੇਖੀਦਾ ਇਦਾਂ ਦੇ ਬੰਦੇ ਇਕੱਲੇ ਹੀ ਪਏ ਤੜਫਦੇ ਹੁੰਦੇ ਆ।
ਹਾਂ।
ਬਾਕੀ ਸਮਾਲਸਰ ਪਿੰਡ ਆ ਜਿਹੜਾ ਪੰਜਾਬ ਦੇ ਵੱਡੇ ਸਿਰਕੱਢ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਆ। ਤੇ ਧੰਨਵਾਦ ਆ ਕਲੱਬ ਵਾਲੇ ਵੀਰਾਂ ਦਾ ਜਿਹੜੇ ਪਿਛਲੇ 4 ਸਾਲਾਂ ਤੋਂ ਮਦਦ ਵੀ ਕਰੀ ਜਾਂਦੇ ਸੀਗੇ ਤੇ ਆਪਣੇ ਵੱਲੋਂ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਸੀ ਉਹ ਵੀ ਕਰਦੇ ਰਹੇ। ਤੇ ਅੱਜ ਇੱਥੇ supneya da ghar ਲੈ ਕੇ ਆਏ ਨੇ ਵੀਰ ਨੂੰ। ਤੇ ਘੋਲੀਏ ਤੋਂ ਸਾਡੇ ਟੀਮ ਦੇ ਮੈਂਬਰ ਸਾਡਾ ਛੋਟਾ ਵੀਰ ਰਾਜਵੰਤ ਸਿੰਘ ਘੋਲੀਆ ਮਾਸਟਰ ਜੀ, ਉਹਨਾਂ ਨੇ ਵੀ ਸਾਨੂੰ ਇਹਦੇ ਬਾਰੇ, ਵੀਰ ਬਾਰੇ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਵੀ ਇਹੀ ਦੱਸਿਆ ਸੀ ਵੀ ਪਰਿਵਾਰ ਲੋੜਵੰਦ ਆ। ਜਦ ਤੱਕ ਤਾਂ ਗੁਰਭੇਜ ਸਿੰਘ ਦੀ ਘਰ ਵਾਲੀ ਸੀਗੀ ਘਰੇ, ਉਹ ਸਾਂਭੀ ਜਾਂਦੀ ਸੀ, ਪਰ ਹੁਣ ਉਹ 6-7 ਮਹੀਨਿਆਂ ਤੋਂ ਛੱਡ ਕੇ ਤੁਰ ਗਈ। ਤੇ ਹੁਣ ਗੁਰਭੇਜ ਸਿੰਘ ਦੀ ਹਾਲਤ ਆ ਜਿਹੜੀ ਉਹ ਤੁਹਾਨੂੰ ਦਿਖਾ ਨਹੀਂ ਸਕਦੇ। ਜ਼ਖਮ ਆ ਨਾ ਜਿਹੜੇ ਅਸੀਂ ਬਲਰ ਕੀਤੇ ਆ, ਵਿੱਚ ਵੀਡੀਓ ਲਾਈਆਂ ਜਿਹੜੀਆਂ ਵੀਰੇ ਉਹਨਾਂ ਨੇ ਭੇਜੀਆਂ ਸੀ ਸਾਨੂੰ, ਮਤਲਬ ਪਿੱਛੇ ਜ਼ਖਮ ਨੇ ਤੇ ਖੂਨ ਚੋਈ ਜਾਂਦਾ, ਹੱਡੀਆਂ ਦਾ ਪਿੰਜਰ ਆ ਸਰੀਰ। ਉਹਦਾ ਤੁਸੀਂ ਪੈਰਾਂ ਤੋਂ ਅੰਦਾਜ਼ਾ ਲਾ ਹੀ ਲਿਆ ਹੋਊਗਾ ਵੀ ਕੀ ਹਾਲਾਤ ਨੇ ਸਰੀਰ ਦੇ।
ਕੀ ਆਣਾ।
ਬਸ ਅਰਦਾਸ ਕਰਿਓ ਇਹ ਨਿੱਕੀ ਜਿਹੀ ਬੱਚੀ ਵਾਸਤੇ ਜਿਹੜੀ ਡੈਈ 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 ਕਰੀ ਜਾਂਦੀ ਹੈ ਪਿੱਛੇ ਖੜੀ। ਉਹਨੂੰ ਤਾਂ ਰੱਬ ਦੀ ਮੂਰਤ ਨੂੰ ਇਹ ਵੀ ਨਹੀਂ ਪਤਾ ਉਹਦੀ ਜ਼ਿੰਦਗੀ 'ਚ ਕੀ ਹੋਈ ਜਾ ਰਿਹਾ। ਬਸ ਕਰਿਓ ਅਰਦਾਸ, ਕਰਿਓ ਬੇਨਤੀ, ਮਹਾਰਾਜ ਸਾਨੂੰ ਸੁਮੱਤ ਬੁੱਧੀ ਬਖਸ਼ਣ ਵੀ ਅਸੀਂ ਇਹ ਪਿਓ ਧੀ ਦੀ ਸੇਵਾ ਕਰ ਸਕੀਏ। ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ ਤੁਹਾਡਾ ਸਾਰਿਆਂ ਦਾ ਹੀ ਸ਼ੁਕਰੀਆ ਜਿਹੜਾ ਤੁਸੀਂ ਇਸ ਰੱਬ ਦੇ ਬੰਦੇ ਨੂੰ ਇੱਥੇ ਤੱਕ ਲੈ ਕੇ ਆਏ।
ਧੰਨਵਾਦ ਬਾਈ।
ਬੁਖਾਰ ਵੀ ਬਹੁਤ ਚੜਿਆ ਪਿਆ ਤੈਨੂੰ ਤਾਂ।
ਹਾਂਜੀ, ਇਹਨਾਂ ਨੂੰ ਬੁਖਾਰ ਨਾਲ ਤਾਂ ਡੇਲੀ ਹੋ ਜਾਂਦਾ, ਦਵਾਈ
ਹਾਂਜੀ, ਬੁਖਾਰ ਹੀ ਬਹੁਤ।
ਇਨਫੈਕਸ਼ਨ ਬਹੁਤ ਆ ਨਾ ਸਰੀਰ 'ਚ।
ਹਾਂਜੀ।
ਬੁਖਾਰ ਤਾਂ।
ਠੀਕ ਹੈ ਜੀ, waheguru ਜੀ ਕਾ ਖਾਲਸਾ, waheguru.